ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨਿਕ ਬਾਰ, ਸਭ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਫਿਰਤ ਫਿਰਤ ਪ੍ਰਭ
ਆਇਆ, ਪਰਿਆ ਤਉ ਸਰਨਾਇ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ।
ਗੁਰ ਪੂਰਾ ਜਿਨ ਸਿਮਰਿਆ ਸੋਈ ਭਏ ਨਿਹਾਲ।
ਨਾਨਕ ਨਾਮ ਆਰਾਧਣਾ ਕਾਰਜ ਆਵੇ ਰਾਸ।
ਤੂੰ ਸੁਲਤਾਨ ਕਾ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਣਾ ਨ ਜਾਈ। ਕਿਉ ਕਥੇ ਕਥੇ ਕਥ ਦੇਖਾਂ ਮੈਂ, ਅਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਸ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
20ਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਿਰਪਾ ਕਰੋ ਜੀ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਮਹਾਰਾਜ ਜੀ ਸਮਝਾ ਰਹੇ ਹਨ, ਉਪਦੇਸ਼ ਕਰਦੇ ਹਨ ਕਿ ਹੇ ਪ੍ਰਭੂ, ਮੈਂ ਫਿਰਦਾ ਫਿਰਦਾ ਭਟਕਦਾ ਹੋਇਆ ਆਪ ਦੇ ਦੁਆਰੇ ਤੇ ਆਇਆ ਹਾਂ, ਆਪ ਦੇ ਚਰਨ ਸ਼ਰਨ ਦੇ ਵਿੱਚ ਪਿਆ ਹਾਂ। ਮੇਰੀ ਨਾਨਕ ਦੀ ਇਹ ਬੇਨਤੀ ਹੈ ਕਿ ਹੇ ਪ੍ਰਭੂ, ਮੈਨੂੰ ਆਪਣੀ ਭਗਤੀ ਵਿੱਚ ਲਾ ਲਵੋ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ। ਜਾਚਕ ਜਨ ਜਾਚੈ ਪ੍ਰਭ ਦਾਨ। ਹੇ ਪ੍ਰਭੂ, ਇਹ ਮੰਗਤਾ ਨਾ ਦਾਸ ਆਪ ਜੀ ਦਾ ਆਪ ਤੋਂ ਦਾਨ ਮੰਗਦਾ ਹੈ। ਕਰ ਕਿਰਪਾ ਦੇਵੋ ਹਰਿ ਨਾਮ, ਕਿਰਪਾ ਕਰਕੇ ਮੈਨੂੰ ਹਰੀ ਦਾ ਜਿਹੜਾ ਨਾਮ ਹੈ ਉਹ ਬਖਸ਼ ਕਰੋ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਧ ਜਨਾਂ ਕੇ ਮੰਗੋ ਧੂਰ। ਇਸ ਦੇ ਨਾਲ ਮੈਂ ਸਾਧੂ ਜਿਹੜੇ ਪੁਰਖ ਹੈ, ਉਹਨਾਂ ਦੀ ਧੂੜੀ ਵੀ ਮੰਗਦਾ ਹਾਂ ਮਹਾਰਾਜ ਸਾਹਿਬ ਜੀ। ਪਾਰਬ੍ਰਹਮ ਮੇਰੀ ਸਰਧਾ ਪੂਰ, ਪਾਰਬ੍ਰਹਮ ਪਰਮੇਸ਼ਰ ਜੀ, ਮੇਰੀ ਜਿਹੜੀ ਹੈ ਭਾਵਨਾ, ਇਹਨੂੰ ਪੂਰਨ ਕਰੋ ਜੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਂਸ ਸਾਂਸ ਪ੍ਰਭੂ ਤੁਮੈ ਧਿਆਵੋ। ਸਦਾ ਸਦਾ ਪ੍ਰਭ ਕੇ ਗੁਣ ਗਾਵੋ। ਤੇ ਮੈਂ ਸਦਾ ਸਦਾ ਪ੍ਰਭੂ ਜੀ ਸਤਸੰਗ ਦੇ ਵਿੱਚ ਜਾਵਾਂ ਤੇ ਆਪ ਜੀ ਦੇ ਗੁਣਾਂ ਨੂੰ ਗਾਉਂਦਾ ਰਹਾਂ। ਸਾਂਸ ਸਾਂਸ ਪ੍ਰਭੂ ਤੁਮੈ ਧਿਆਵੋ, ਤੇ ਹਰੇਕ ਸਾਂਸ ਨਾਲ ਆਪ ਜੀ ਦਾ ਸਿਮਰਨ ਕਰਦਾ ਰਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਤੇ ਨਿਤ ਨਿਤ ਜੋ ਆਪ ਜੀ ਦੇ ਚਰਨ ਕਮਲ ਹੈ, ਉਹਨਾਂ ਦੇ ਨਾਲ ਮੇਰੀ ਪ੍ਰੀਤੀ ਲੱਗ ਜਾਵੇ। ਨਿਤ ਨਿਤ ਮੈਂ ਪ੍ਰਭੂ ਜੀ ਭਗਤੀ ਕਰਦਾ ਰਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਏਕ ਓਟ ਏਕੋ ਆਧਾਰ, ਨਾਨਕ ਮਾਗੈ ਨਾਮ ਪ੍ਰਭ ਸਾਰ। ਹੇ ਵਾਹਿਗੁਰੂ ਜੀ, ਇੱਕੋ ਤੂੰ ਮੇਰੀ ਓਟ ਹੋਵੇਂ ਤੇ ਇੱਕੋ ਮੇਰਾ ਆਪ ਜੀ ਆਸਰਾ ਹੋਵੇ। ਨਾਨਕ ਮਾਗੈ ਨਾਮ ਪ੍ਰਭ ਸਾਰ। ਹੇ ਪ੍ਰਭੂ, ਨਾਨਕ ਆਪ ਦਾ ਨਾਮ ਦਾ ਜੋ ਸਾਰ ਵਸਤੂ ਹੈ, ਆਪ ਜੀ ਤੋਂ ਮੰਗਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਰ ਅੱਗੇ ਇਹ ਪਹਿਲਾ ਪਦਾ ਸੀ 20ਵੀਂ ਅਸ਼ਟਪਦੀ ਦਾ। ਜੋ ਦੂਸਰਾ ਪਦਾ ਹੈ, ਬੇਨਤੀ ਕਰਦੇ ਹਾਂ ਮਹਾਰਾਜ ਜੀ ਨੂੰ, ਕਿਰਪਾ ਕਰੋ ਜੀ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਉਹ ਮਹਾਰਾਜ ਜੀ ਕਹਿੰਦੇ, ਪ੍ਰਭੂ ਜਿਹੜੀ ਦ੍ਰਿਸ਼ਟੀ ਹੈ, ਉਹਦੇ ਵਿੱਚ ਦਇਆ ਹੈ। ਜੇ ਕਿਸੇ ਨੂੰ ਪ੍ਰਾਪਤ ਹੋ ਜਾਵੇ ਤਾਂ ਬੜਾ ਮਹਾ ਸੁਖ, ਮਹਾ ਸੁਖ ਹੁੰਦਾ ਹੈ ਉਹਦੇ ਵਿੱਚ। ਹਰਿ ਰਸ ਪਾਵੈ ਬਿਰਲਾ ਕੋਏ। ਪਰ ਮਹਾਰਾਜ ਜੀ ਕਹਿੰਦੇ, ਇਹ ਦ੍ਰਿਸ਼ਟੀ ਨੂੰ ਜਿਹੜੀ ਪ੍ਰਾਪਤ ਹੁੰਦੀ ਜਿਨ੍ਹਾਂ ਨੂੰ, ਉਹ ਹਰੀ ਰਸ ਨੂੰ ਕੋਈ ਵਿਰਲਾ ਹੀ ਪਾਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਇਸ ਰਸ ਨੂੰ ਚੱਖਿਆ ਹੈ, ਉਹ ਪੁਰਖ ਤ੍ਰਿਪਤ ਹੋ ਗਏ ਹਨ, ਰੱਜ ਗਏ ਹਨ। ਪੂਰਨ ਪੁਰਖ ਨਹੀਂ ਡੁਲਾਨੇ। ਉਹ ਪੂਰਨ ਪੁਰਖ ਹੋ ਗਏ ਨੇ ਹਨ, ਫਿਰ ਉਹ ਡੋਲੇ ਨਹੀਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਸੁਪਰ ਪਰੇ ਪ੍ਰੇਮ ਰਸ ਰੰਗ, ਉਪਜੇ ਚਾਉ ਸਾਧ ਕੈ ਸੰਗ। ਕਹਿੰਦੇ ਸੁਪਰ ਪਰੇ ਪ੍ਰੇਮ ਰਸ ਰੰਗ, ਤੇ ਜਿਹੜਾ ਪਰਮੇਸ਼ਰ ਦਾ ਰੰਗ ਹੈ ਉਹਦੇ ਵਿੱਚ ਆਨੰਦ ਵਿੱਚ ਲਬਾ ਲਬ ਭਰ ਗਏ ਹਨ। ਉਪਜੇ ਚਾਉ ਸਾਧ ਕੇ ਸੰਗ, ਤੇ ਉਹਨਾਂ ਦੇ ਜਨ ਨੇ ਜਿਹੜੇ ਪੂਰੇ ਹੋ ਗਏ ਹਨ, ਤ੍ਰਿਪਤ ਹੋ ਗਏ ਹਨ, ਉਹਨਾਂ ਦੇ ਅੰਦਰ ਇੰਨਾ ਚਾਅ ਉਪਜਦਾ ਹੈ ਕਿ ਸਾਧ ਸੰਗਤ ਦੇ ਵਿੱਚ ਜਿਹੜਾ ਹਰੀ ਰਸ ਹੈ ਉਹਦੀ ਪ੍ਰਾਪਤੀ ਹੋ ਜਾਵੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਰੇ ਸਰਨ ਆਨ ਸਭ ਤਿਆਗ। ਉਹ ਸਭ ਕੁਝ ਦਾ ਤਿਆਗ ਕਰਕੇ ਪ੍ਰਭੂ ਪਿਆਰ ਵਿੱਚ ਪਰੇ ਸਰਨ, ਸਰਨ ਵਿੱਚ ਆ ਗਏ ਹਨ, ਸਾਰਾ ਕੁਝ ਤਿਆਗ ਦਿੱਤਾ ਉਹਨਾਂ ਨੇ। ਫਿਰ ਮਹਾਰਾਜ ਜੀ ਕਹਿੰਦੇ ਜੋ ਸ਼ਰਨੀ ਆ ਗਏ ਹਨ, ਅੰਤਰ ਪ੍ਰਗਾਸ ਅਨਦਿਨ ਲਿਵ ਲਾਗ। ਉਹਨਾਂ ਦੇ ਜਿਹੜਾ ਅੰਦਰ ਹੈ ਉਹ ਪ੍ਰਕਾਸ਼ ਹੋ ਗਿਆ ਹੈ, ਕਿਉਂਕਿ ਦਿਨ ਰਾਤ ਉਹਨਾਂ ਦੇ ਵਾਹਿਗੁਰੂ ਦੇ ਵਿੱਚ ਲਿਵ ਲੱਗ ਗਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬੜ ਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਬੜੇ ਕਿਰਪਾ ਦ੍ਰਿਸ਼ਟੀ ਕਹਿੰਦੇ ਜਿਨ੍ਹਾਂ ਨੂੰ ਲਈ ਹੈ, ਜਿਨ੍ਹਾਂ ਨੇ ਵੱਡੇ ਭਾਗਾਂ ਵਾਲੇ ਨੇ ਤੇ ਉਹਨਾਂ ਨੇ ਪ੍ਰਭੂ ਜੀ ਨੂੰ ਜਪਿਆ ਹੈ। ਨਾਨਕ ਨਾਮ ਰਤੇ ਸੁਖ ਹੋਏ। ਤੇ ਜਿਹੜੇ ਨਾਮ ਦੇ ਵਿੱਚ ਰੰਗੇ ਗਏ, ਮਹਾਰਾਜ ਜੀ ਕਹਿੰਦਾ ਉਹਨਾਂ ਨੂੰ ਸੁਖ ਪ੍ਰਾਪਤ ਇਹ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਕਹਿੰਦੇ ਜਿਹੜੇ ਉਹਦੇ ਨਾਮ ਦੇ ਰੰਗ ਵਿੱਚ ਰੰਗ ਜਾਂਦੇ ਹਨ, ਉਹਨਾਂ ਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਸੋ ਅੱਗੇ ਮਹਾਰਾਜ ਜੀ ਹੁਣ ਜੋ ਤੀਸਰਾ ਪਦਾ ਹੈ, ਅਸ਼ਟਪਦੀ 20ਵੀਂ ਹੈ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਦੇ ਨਿਰਮਲ ਮਤ ਲਈ। ਮਹਾਰਾਜ ਜੀ ਸਮਝਾ ਰਹੇ ਹਨ ਕਿ ਸਤਿਗੁਰੂ ਜੀ ਤੋਂ ਜਿਨ੍ਹਾਂ ਨੇ ਨਿਰਮਲ ਮਤ ਲੈ ਲਈ ਹੈ, ਉਹ ਜਿਹੜੀ ਸੇਵਕ ਦੀ ਜਿਹੜੀ ਮਨੋਕਾਮਨਾ ਮੁਰਾਦ ਪੂਰੀ ਹੋ ਗਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਸੇਵਕਾਂ ਨੇ ਉਹਨਾਂ ਨੇ ਜੋ ਨਾਮ ਜਪਿਆ ਹੈ, ਮਹਾਰਾਜ ਜੀ ਅੱਗੇ ਸਮਝਾ ਰਹੇ ਹਨ, ਜਨ ਕੋ ਪ੍ਰਭੂ ਹੋਇਓ ਦਇਆਲ, ਸੇਵਕ ਕੀਨੋ ਸਦਾ ਨਿਹਾਲ। ਫੇਰ ਕਹਿੰਦੇ ਪ੍ਰਭੂ ਉਹਨਾਂ ਨੂੰ ਦਿਆਲ ਹੋ ਗਿਆ ਹੈ ਤੇ ਸਦਾ ਉਹਨਾਂ ਸੇਵਕਾਂ ਨੂੰ ਸਦਾ ਸਦਾ ਨਿਹਾਲ ਕਰ ਦਿੱਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬੰਧਨ ਕਾਟ ਮੁਕਤ ਜਨ ਭਇਆ। ਮਹਾਰਾਜ ਜੀ ਨੇ ਇਉਂ ਉਹਨਾਂ ਸੇਵਕਾਂ ਦੇ ਬੰਧਨਾਂ ਨੂੰ ਕੱਟ ਕੇ ਮੁਕਤੀ ਦੇ ਦਿੱਤੀ ਹੈ। ਤੇ ਅੱਗੇ ਨਾਲ ਹੀ ਮਹਾਰਾਜ ਕਹਿੰਦੇ ਹਨ, ਜਨਮ ਮਰਨ ਦੁੱਖ ਭਰਮ ਗਿਆ। ਤੇ ਉਹਨਾਂ ਜਿਹੜਾ ਜਨਮ ਮਰਨ ਦਾ ਜਿਹੜਾ ਦੁੱਖ ਸੀ, ਜਿਹੜਾ ਭਰਮ ਸੀ, ਉਹ ਦੂਰ ਹੋ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਛ ਪੁੰਨੀ ਸਰਧਾ ਸਭ ਪੂਰੀ। ਉਹਨਾਂ ਦੀ ਜਿਹੜੀ ਇੱਛਾ ਸੀ ਤੇ ਸਰਧਾ, ਇੱਛਾ ਵੀ ਪੂਰੀ ਹੋ ਗਈ ਹੈ ਤੇ ਪ੍ਰਭੂ ਮਿਲਾਪ ਦੀ ਜੋ ਸਰਧਾ ਸੀ, ਉਹ ਵੀ ਸਫਲ ਹੋ ਗਈ ਹੈ। ਇੱਛ ਪੁੰਨੀ ਸਰਧਾ ਸਭ ਪੂਰੀ, ਰਵ ਰਹਾ ਸਦ ਸੰਗ ਹਜੂਰੀ। ਜੋ ਸਦਾ ਅੰਗ ਸੰਗ ਪਰਮੇਸ਼ਰ ਹਾਜ਼ਰ ਹਜ਼ੂਰ ਸਭ ਜਗ੍ਹਾ ਵਿਆਪਕ ਹੈ, ਉਹ ਅੰਗ ਸੰਗ ਹੈ, ਹੁਣ ਨਜ਼ਰੀ ਆਉਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਕਾ ਸਾਜਨ ਲੀਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਜਿਸਦਾ ਉਹ ਦਾਸ ਬਣਿਆ ਸੀ, ਉਸਨੇ ਵਾਹਿਗੁਰੂ ਜੀ ਨੇ ਦਾਸ ਨੂੰ ਆਪਣੇ ਨਾਲ ਮਿਲਾ ਲਿਆ ਹੈ। ਨਾਨਕ ਭਗਤੀ ਨਾਮ ਸਮਾਏ। ਨਾਨਕ ਸਾਹਿਬ ਜੀ ਫਰਮਾਨ ਕਰਦੇ ਹਨ, ਨਿਸ਼ਚੇ ਜਾਣੋ ਕਿ ਭਗਤੀ ਕਰਕੇ ਉਹ ਨਾਮੀ ਵਿੱਚ ਸਮਾ ਗਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ।
ਜਨ ਮਹਾਰਾਜ ਕਹਿੰਦੇ ਜਿਹੜੇ ਭਗਤੀ ਕਰਦੇ ਹਨ, ਫਿਰ ਕਹਿੰਦੇ ਉਹ ਨਾਮ ਦੇ ਵਿੱਚ ਹੀ ਸਮਾ ਜਾਂਦੇ ਹਨ ਭਗਤੀ ਵਾਲੇ। ਤੇ ਹੁਣ ਜੋ ਚੌਥਾ ਪਦਾ ਹੈ, 20ਵੀਂ ਅਸ਼ਟਪਦੀ ਹੈ, ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸੋ ਕਿਉ ਬਿਸਰੈ ਜੇ ਘਾਲ ਨਾ ਪਾਨੈ। ਕਹਿੰਦਾ ਉਹ ਵਾਹਿਗੁਰੂ ਜੀ ਜਿਹੜਾ ਪ੍ਰਭੂ ਹੈ, ਕਿਉਂ ਵਿਸਾਰਿਆ ਜਾਵੇ, ਜੋ ਸਾਡੀ ਜਿਹੜੀ ਮਿਹਨਤ ਹੈ, ਘਾਲ ਉਹਨੂੰ ਅੰਜਾਈ ਨਹੀਂ ਜਾਣ ਦਿੰਦਾ, ਅੰਜਾਈ ਨਹੀਂ ਜਾਣ ਦਿੰਦਾ, ਮਿਹਨਤ ਨੂੰ ਫਲ ਦਿੰਦਾ ਹੈ। ਸੋ ਕਿਉ ਬਿਸਰੈ ਜੇ ਕੀਆ ਜਾਣੈ। ਜੋ ਸਾਡੀ ਕਮਾਈ ਹੈ, ਮਹਾਰਾਜ ਜੀ ਕਹਿੰਦੇ, ਉਹਦੇ ਬਾਰੇ ਉਹ ਜਾਣਦਾ ਹੈ। ਜਿਸ ਤਰ੍ਹਾਂ ਭਜਨ ਬੰਦਗੀ ਕਰਦੇ ਹਾਂ, ਪੁੰਨ ਦਾਨ, ਉਹ ਸਾਰੇ ਕਾਸੇ ਦਾ ਮੁੱਲ ਪਾਉਂਦਾ ਹੈ। ਸੋ ਕਿਉ ਬਿਸਰੈ ਜੇ ਕੀਆ ਜਾਣੈ। ਸਾਡੇ ਕੀਏ ਨੂੰ ਜਾਣਦਾ ਵੀ ਹੈ, ਫਿਰ ਉਹਨੂੰ ਕਿਉਂ ਵਿਸਾਰਿਆ ਜਾਵੇ? ਵਾਹਿਗੁਰੂ ਜੀ ਨੂੰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਇਹ ਕੁਐਸਚਨ ਮਾਰਕ ਕਰੇ ਮਹਾਰਾਜ ਜੀ ਨੇ, ਕਹਿੰਦੇ ਉਹਨੂੰ ਕਿਉਂ ਵਿਸਾਰਿਆ ਜਾਵੇ ਉਸ ਵਾਹਿਗੁਰੂ ਜੀ ਨੂੰ? ਸੋ ਕਿਉ ਬਿਸਰੈ ਜਿਨ ਸਭ ਕੁਛ ਦੀਆ, ਜਿਹਨੇ ਸਾਨੂੰ ਸਾਰਾ ਕੁਝ ਦਿੱਤਾ ਹੈ, ਉਹਨੂੰ ਕਿਉਂ ਵਿਸਾਰਿਆ ਜਾਵੇ? ਸੋ ਕਿਉ ਬਿਸਰੈ ਜੇ ਜੀਵਨ ਜੀਆ। ਤੇ ਜੋ ਸਾਡੇ ਜੀਵਨ ਦਾ ਵੀ ਜੀਵਨ ਹੈ, ਕਿਉਂ ਵਿਸਾਰਿਆ ਜਾਵੇ ਉਹਨੂੰ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ। ਹੁਣ ਜਦੋਂ ਕਹਿੰਦੇ ਮਹਾਰਾਜ ਕਹਿੰਦੇ ਕਿਉਂ ਵਿਸਾਰਿਆ ਜਾਵੇ, ਜਠਰ ਅਗਨ ਦੇ ਵਿੱਚ, ਮਾਂ ਦੇ ਪੇਟ ਦੇ ਵਿੱਚ ਸਾਡੀ ਰੱਖਿਆ ਕਰਦਾ ਹੈ ਮਹਾਰਾਜ ਜੀ। ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ, ਗੁਰ ਪ੍ਰਸਾਦ ਕੋ ਬਿਰਲਾ ਲਾਖੈ। ਪਰ ਕਹਿੰਦਾ ਗੁਰੂ ਦੀ ਕਿਰਪਾ ਦੁਆਰਾ ਇਹ ਜਿਹੜੀ ਗੱਲ ਹੈ, ਕੋਈ ਬਿਰਲਾ ਹੀ ਸਮਝਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਕਿਉ ਬਿਸਰੈ ਜੇ ਬਿਖ ਤੇ ਕਾਢੈ। ਉਹ ਪ੍ਰਭੂ ਸਾਨੂੰ ਕਿਉਂ ਵਿਸਰ ਜਾਵੇ ਜੋ ਸਾਨੂੰ ਪਾਪਾਂ ਦੀ ਜਿਹੜੀ ਜ਼ਹਿਰ ਹੈ ਉਹਦੇ ਵਿੱਚੋਂ ਕੱਢ ਲੈਂਦਾ ਹੈ। ਜਨਮ ਜਨਮ ਕਾ ਟੂਟਾ ਗਾਢੈ। ਇਸ ਤਰ੍ਹਾਂ ਜਿਹੜੇ ਜਨਮ ਜਨਮ ਤੋਂ ਅਸੀਂ ਵਿਛੜੇ ਹੁੰਦੇ ਹਾਂ, ਮਹਾਰਾਜ ਜੀ ਕੋਲੋਂ ਟੂਟੀ ਕੱਢ ਲੈਂਦਾ, ਸਾਨੂੰ ਆਪਣੇ ਨਾਲ ਮੇਲ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰ ਪੂਰੈ ਤਤ ਇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਗੁਰਪੁਰੇ ਜਿਹੜਾ ਅਸਲੀ ਸਿਧਾਂਤ ਸੀ, ਉਹ ਸਾਨੂੰ ਸਮਝਾ ਦਿੱਤਾ ਹੈ। ਮਹਾਰਾਜ ਜੀ ਸਮਝਾ ਰਹੇ ਹਨ।
ਕਹਿੰਦੇ ਦਾਸਾਂ ਨੇ ਪ੍ਰਭੂ ਨੂੰ ਨੇ ਪ੍ਰਭ ਆਪਣਾ ਨਾਨਕ ਜਨ ਧਿਆਇਆ। ਦਾਸਾਂ ਨੇ ਆਪਣਾ ਜਿਹੜਾ ਪ੍ਰਭੂ ਹੈ ਉਸ ਨੂੰ ਨਿਤ ਨਿਤ ਧਿਆਇਆ ਹੈ। ਹੇ ਨਾਨਕ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।